ਅੰਮ੍ਰਿਤਪਾਲ ਦੀ ਅੱਜ ਖੂਬ ਚਰਚਾ ਹੋ ਰਹੀ ਹੈ ਪੂਰਾ ਦਿਨ। ਉਸ ਦੀ ਵਜ੍ਹਾ ਇਹ ਕਿ ਅੰਮ੍ਰਿਤਪਾਲ ਦੇ ਸੱਤ ਸਾਥੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਅੰਮ੍ਰਿਤਪਾਲ ਦੇ ਨਾਲ ਬੰਦ ਨੇ, ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਏਗਾ। ਦੂਜਾ ਪੁਆਇੰਟ, ਸਿਰਫ ਪੰਜਾਬ ਸ਼ਿਫਟ ਨਹੀਂ ਹੋਣਾ ਬਲਕਿ ਐਨਐਸਏ ਵੀ ਉਹਨਾਂ ਦੇ ਉੱਤੋਂ ਹਟਾਇਆ ਜਾ ਰਿਹਾ ਹੈ। ਜਿਹੜੇ ਐਨਐਸਏ ਦੇ ਤਹਿਤ ਉਹਨਾਂ ਨੂੰ ਕਰੀਬ ਦੋ ਸਾਲ ਪਹਿਲਾਂ ਜੇਲ੍ਹ ਦੇ ਵਿੱਚ ਡਿਬਰੂਗੜ੍ਹ, ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ, ਹੁਣ ਉਹਨਾਂ ਨੂੰ ਵਾਪਸ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ ਔਰ ਜਾਣਕਾਰੀ ਹੈ ਕਿ ਐਨਐਸਏ ਹਟ ਜਾਏਗਾ। ਹਾਂ, ਜਿਹੜਾ ਅਜਨਾਲਾ ਦੇ ਵਿੱਚ ਘਟਨਾਕ੍ਰਮ ਵਾਪਰਿਆ ਸੀ, ਅਜਨਾਲਾ ਥਾਣੇ ਵਾਲਾ, ਉਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਜ਼ਰੂਰ ਰਹੇਗੀ, ਗ੍ਰਿਫਤਾਰੀ ਉਸ ਮਾਮਲੇ ਦੇ ਵਿੱਚ ਪਾਈ ਜਾਵੇ। ਇਹਦਾ ਮਤਲਬ ਇਹ ਹੈ ਕਿ ਡਿਬਰੂਗੜ੍ਹ ਤੋਂ ਸ਼ਿਫਟ ਹੋ ਕੇ ਇੱਥੇ ਆਉਣਗੇ, ਪਰ ਇੱਥੇ ਆ ਕੇ ਫਿਲਹਾਲ ਆਜ਼ਾਦ ਨਹੀਂ ਨੇ, ਬਲਕਿ ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਨੂੰ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ। ਇਸ ਖਬਰ ਤੋਂ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। amritpal singh ਦੇ ਸੱਤ ਸਾਥੀਆਂ ਤੋਂ ਹਟੇਗਾ ਐਨਐਸਏ, ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੰਜਾਬ ਲੈ ਕੇ ਆਏਗੀ ਪੁਲਿਸ। ਕੱਲ ਤੋਂ ਸਾਰੇ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਂਦੇ ਜਾਣਗੇ। ਕਾਬਲੇ ਗੌਰ ਹੈ ਕਿ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰਹੇਗਾ ਔਰ ਅੰਮ੍ਰਿਤਪਾਲ ਦੀ ਅਗਵਾਈ ਹੇਠ ਹਥਿਆਰਾਂ ਦੇ ਨਾਲ ਲੈਸ ਭੀੜ ਨੇ ਆਪਣੇ ਇੱਕ ਸਾਥੀ ਨੂੰ ਛੁਡਵਾਉਣ ਦੇ ਲਈ ਅਜਨਾਲਾ ਪੁਲਿਸ ਥਾਣੇ ਦੇ ਉੱਤੇ ਹਮਲਾ ਕੀਤਾ ਸੀ, ਜੋ ਇਲਜ਼ਾਮ ਨੇ। ਔਰ ਕਾਬਲੇ ਗੌਰ ਹੈ ਕਿ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਪਿਛਲੇ ਕਰੀਬ ਦੋ ਸਾਲ ਤੋਂ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਦਾ ਇੱਕ ਇਹ ਵੀ ਮਤਲਬ ਹੋ ਗਿਆ ਸਿੱਧਾ ਜਾ ਕਿ ਉਹ ਪੰਜਾਬ ਤੋਂ ਬਹੁਤ ਦੂਰ ਨੇ, ਸੈਂਕੜੇ ਕਿਲੋਮੀਟਰ ਦੂਰ ਨੇ ਪੰਜਾਬ ਤੋਂ, ਤਾਂ ਉੱਥੇ ਤੱਕ ਪਹੁੰਚ ਕਰਨੀ ਵੀ ਕਿਤੇ ਨਾ ਕਿਤੇ ਬਾ ਮੁਸ਼ਕਿਲ ਤੁਸੀਂ ਕਹਿ ਸਕਦੇ ਹੋ ਕਿ ਰਹੀ ਹੋਵੇਗੀ। ਤਾਂ ਕਾਬਲੇ ਗੌਰ ਹੈ, ਅੰਮ੍ਰਿਤਪਾਲ ਦੇ ਸੱਤ ਸਾਥੀਆਂ ਤੋਂ ਐਨਐਸਏ ਹਟਾਇਆ ਜਾ ਰਿਹਾ ਹੈ। ਅੰਮ੍ਰਿਤਪਾਲ ਦੇ ਉੱਤੇ ਐਨਐਸਏ ਲੱਗਿਆ ਰਹੇਗਾ। ਸਾਡੇ ਸੋਰਸਿਸ ਜੋ ਜਾਣਕਾਰੀ ਦੇ ਰਹੇ ਨੇ, ਸਾਡੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ amritpal singh, ਉਹਨਾਂ ਦੇ ਚਾਚਾ ਤੇ ਤੀਜਾ ਨਾਮ ਹੈ ਪਪਲਪ੍ਰੀਤ ਸਿੰਘ ਦਾ, ਤੇ ਤਿੰਨੇ ਨਾਮ ਜਿਹੜੇ ਹੈਗੇ ਨੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿਣਗੇ। ਬਾਕੀ ਜਿਹੜੇ ਸੱਤ ਅੰਮ੍ਰਿਤਪਾਲ ਦੇ ਸਾਥੀ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ। ਕਾਬਲੇ ਗੌਰ ਇਹ ਵੀ ਹੈ ਕਿ ਇਹਨਾਂ ਸੱਤ ਦੇ ਵਿੱਚ ਜਿਹੜਾ ਨਾਮ ਹੈ ਉਹ ਉਹਨਾਂ ਦੇ ਵਿੱਚ ਕਲਸੀ ਵੀ ਹੈ, ਪ੍ਰਧਾਨ ਮੰਤਰੀ ਬਾਜੇਕੇ ਵੀ ਹੈ, ਜਿਹੜੇ ਹੋਰ ਸਾਥੀ ਨੇ ਉਹ ਵੀ ਉਸ ਸੱਤ ਮੁਲਜ਼ਮਾਂ ਦੀ ਲਿਸਟ ਦੇ ਵਿੱਚ ਹੈਗੇ ਨੇ, ਸਾਥੀਆਂ ਦੀ ਲਿਸਟ ਦੇ ਵਿੱਚ ਹੈਗੇ ਨੇ ਜਿਨ੍ਹਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਏ।
ये लॉ एंड ऑर्डर की स्थिति है, कानूनी कार्रवाई कानून अपने मुताबिक काम। ये लॉ एंड ऑर्डर की स्थिति है, कानूनी कार्रवाई कानून अपने मुताबिक काम। ये लॉ एंड ऑर्डर की स्थिति है, कानूनी कार्रवाई कानून अपने मुताबिक काम। ये लॉ एंड ऑर्डर की स्थिति है, कानूनी कार्रवाई कानून अपने मुताबिक काम।
ਰਾਜਨੀਤਿਕ ਤੌਰ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਜਿੱਤਣ ਲਈ ਤੇ ਇਹਨਾਂ ਨੇ ਇਹ ਸਾਰਾ ਆਪਦੀ ਸਰਕਾਰ ਬਚਾਉਣ ਦੇ ਲਈ ਉਹਨਾਂ ਨੇ ਇਹ ਐਨ ਐਸ ਏ ਲਾਈ ਸੀ। ਇਹਦੇ ਵਿੱਚ ਝੂਠ ਤੂਫਾਨ ਜਿਹੜਾ ਸੀ ਉਹ ਵਰਤ ਕੇ ਦੋਸ਼ ਲਾਏ ਸੀ, ਉਹ ਸਾਰੇ ਦੋਸ਼ ਝੂਠੇ ਸੀ, ਕਿਉਂਕਿ bhai amritpal singh ਕਹਿ ਚੁੱਕੇ ਸੀ ਕਿ ਸਾਡਾ ਹਿੰਸਾ ਦੇ ਵਿੱਚ ਕੋਈ ਵਿਸ਼ਵਾਸ ਨਹੀਂ। ਉਹਨਾਂ ਦੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਰੋਕਣ ਲਈ ਇਹਨਾਂ ਨੇ ਐਨ ਐਸ ਏ ਲਾਤੀ ਸੀ ਤੇ ਹੁਣ ਇਹਨਾਂ ਕੋਲੇ ਹੋਰ ਕੋਈ ਚਾਰਾ ਨਹੀਂ ਸੀ। ਦੋ ਸਾਲ ਪੂਰੇ ਹੋ ਚੁੱਕੇ ਸੀ ਤੇ ਜਿਹੜਾ ਹੈ ਨੈਸ਼ਨਲ ਸਿਕਿਉਰਿਟੀ ਐਕਟ ਉੱਨੀ ਸੌ ਅੱਸੀ ਬਣਿਆ ਹੋਇਆ, ਜਿਹਦੇ ਵਿੱਚ ਬਾਅਦ 'ਚ ਤਰਮੀਮ ਕੀਤੀ ਗਈ ਹੈ, ਉਸ ਦੇ ਵਿੱਚ ਦੋ ਸਾਲ ਤੋਂ ਬਾਅਦ ਇਹ ਵਧਾਈ ਨਹੀਂ ਜਾ ਸਕਦੀ। ਇਸ ਲਈ ਮਜਬੂਰੀ ਬਸ ਉਹਨਾਂ ਨੂੰ ਇਹ ਜਿਹੜੀ ਐਨ ਐਸ ਏ ਹੈ ਉਹ ਹਟਾਉਣੀ ਪਈ।